ਜੀ ਸਰ ਅੱਜ ਡੀਸੀ ਜੱਤੋ ਕੋ ਜੀ ਆ ਮੇਰਾ ਨਾਮ ਡਾਕਟਰ ਰੋਹਿਮੈਰਾ ਰਾਸ਼ਟ ਗੌਰਖਸ਼ਮਾ ਸੰਘ ਤੋਂ ਰਾਸ਼ਟ ਅਧਿક્ષੈ ਅੱਜ ਅਸੀਂ ਡੀਸੀ ਮੈਮ ਦੇ ਆਫਿਸ ਆਏ ਆ ਡੀਸੀ ਮੈਮ ਦਾ ਥੈਂਕਸ ਕਰਨ ਵਾਸਤੇ ਕਿ 2024 ਦੇ ਵਿੱਚ 2 ਜੁਲਾਈ ਨੂੰ ਇੱਕ ਸੁਲਬ अरोड़ा ਨਾਮ ਦੇ ਵਿਅਕਤੀ ਦੀ ਜਿਹੜੀ ਡੈਥ ਹੋਈ ਸੀ ਤੇ ਉਹਨਾਂ ਦੇ ਮਿਸਿਸ ਸਾਡੇ ਨਾਲ ਨੇ ਉਹਨਾਂ ਦੇ ਬ੍ਰਦਰ ਸਾਡੇ ਨਾਲ ਨੇ ਕਿ ਗਉ गांव ਦੇ ਨਾਲ ਜਿਹੜਾ ਐਕਸੀਡੈਂਟ ਉਹ ਬਾਈਕ ਤੋਂ ਵਾਪਸ ਆ ਰਹੇ ਸੀਗੇ ਆਪਣੇ ਕੰਮ ਤੋਂ ਅਚਾਨਕ ਜਿਹੜੀ ਇਹ ਗਾਉਂ ਜਿਹੜੀ ਅੱਗੇ ਆ ਜਾਂਦੀ ਹੈ ਜਿਹਦੇ ਵਿੱਚ ਹੈੱਡ ਇੰਜਰੀ ਹੋਣ ਦੇ ਕਰਕੇ ਜਿਹੜੀ ਡੈਥ ਹੋਈ ਸੀ ਅਸੀਂ तकरीबन 1 ਸਾਲ ਪਹਿਲਾਂ ਕੋਖਰਤਾਲ ਤੇ ਬੈਠੇ ਸੀ ਕਿ ਇਹਨਾਂ ਨੂੰ ਕੋਈ ਮੁਆਵਜ਼ਾ ਜਿਹੜਾ ਗਵਰਨਮੈਂਟ ਦਵੇ ਕਿਉਂਕਿ ਇਹ ਸਰਕਾਰ ਦੀ ਨਗਹਿਲੀ ਦੇ ਕਰਕੇ ਜਿਹੜਾ ਕੰਮ ਹੋਇਆ ਤੇ ਡੀਸੀ मैम ਦੇ ਐਫਰਟਸ ਦੇ ਨਾਲ ਤੇ ਅਸੀਂ ਥੈਂਕਸ ਕਰਨ ਆਏ ਆ ਕਿ ਜਿਹੜਾ 5 ਲੱਖ ਰੁਪਇਆ ਜਿਹੜਾ ਵਾ ਮੈਮ ਦੇ ਅਕਾਊਂਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਆਇਆ ਵਾ ਤੇ ਮੈਂ ਇੱਥੇ ਪੰਜਾਬ ਦੀ ਜਨਤਾ ਨੂੰ ਅਪੀਲ ਕਰਨਾ ਚਾਹਾਂਗਾ ਕਿ ਆਪਣੇ ਜਿਹੜੇ ਹੱਕ ਨੇ ਉਹਨਾਂ ਨੂੰ ਦੇ ਪ੍ਰਤੀ ਥੋੜੇ ਜਾਗਰੂਕ ਹੋਵੋ ਕਿ ਅਗਰ ਐਕਸੀਡੈਂਟ ਹੁੰਦਾ ਵਾ ਕਿਸੇ ਵੀ ਅਨਗੈਲੀ ਦੇ ਕਰਕੇ ਗਵਰਨਮੈਂਟ ਦੀ ਅਨਗੈਲੀ ਕਰਕੇ ਜਿਸ ਦਾ ਸੜਕਾਂ ਦੇ ਬਹੁਤ ਜ਼ਿਆਦਾ ਗੋਆ ਨੇ ਪੰਜਾਬ ਸਰਕਾਰ ਕਾ ਉਸ ਵੱਡੇ ਪੈਮਾਨੇ ਤੇ ਲੈ ਰਹੀ ਹੈ ਪੰਜਾਬ ਲੋਕਾਂ ਦੇ ਕੋਲੋਂ ਪੰਜਾਬ ਦੀ ਜਨਤਾ ਦੇ ਕੋਲੋਂ ਸੋ ਆਪਣੇ ਹਾਕਮ ਦੀ ਲੜਾਈ ਜਿਹੜੀ ਆ ਜਰੂਰ ਲੜਨੀ ਚਾਹੀਦੀ ਹੈ ਕਿਉਂਕਿ ਮੈਡਮ ਨੇ ਵੀ ਬਹੁਤ ਸਾਰੇ ਐਫਰਟਸ ਕੀਤੇ ਨੇ ਉਹਨਾਂ ਦੀ ਮਿਸਿਸ ਨੇ ਬਹੁਤ ਐਫਰਟਸ ਕੀਤੇ ਨੇ ਸਾਡੀ ਸੰਸਥਾ ਦੇ ਨਾਲ ਮਿਲ ਕੇ ਕਿ ਕੋਈ ਮੁਆਵਜ਼ਾ ਜਿਹੜਾ ਉਹਨਾਂ ਦੇ ਫੈਮਿਲੀ ਨੂੰ ਜਿਹੜਾ ਮਿਲੇ ਤਾਂ ਕਿ ਜੋ ਕਿਉਂਕਿ ਇਹਨਾਂ ਦੇ ਦੋ ਛੋਟੇ ਬੱਚੇ ਨੇ ਉਹਨਾਂ ਦਾ ਜਿਹੜਾ ਕੁਝ ਫਿਊਚਰ ਜਿਹੜਾ ਸਿਕਿਉਰ ਹੋ ਸਕੇ ਇਹਦੇ ਟਾਟ ਹੀ ਐਫਰਟ ਦੇ ਨਾਲ ਹੀ ਇਹਨਾਂ ਨੂੰ ਮਿਲ ਗਿਆ ਕਿਉਂਕਿ ਜਾਦੇ ਕਈ ਐਕਸੀਡੈਂਟ ਹੁੰਦੇ ਪਰ ਕੋਈ ਵੀ ਹੁੰਦਾ ਨਹੀਂ ਅ ਬਿਲਕੁਲ ਸਰ ਮੈਮ ਨੇ ਆਲਰੇਡੀ ਜਿਹੜੀ ਫਾਈਲ ਇਹਨਾਂ ਦੀ ਫੈਮਲੀ ਨੇ ਲਗਾਈ ਸੀ ਦਰਤ ਤੋਂ ਬਾਅਦ ਲੇਕਿਨ ਕੋਈ ਨਚੋੜ ਨਹੀਂ ਸੀ ਮਿਲ ਰਿਹਾ ਜਿਸ ਤੋਂ ਬਾਅਦ ਇਹਨਾਂ ਨੇ ਅ ਕਿਸੇ ਦੇ ਥਰੂ ਸਾਨੂੰ ਸੰਪਰਕ ਕੀਤਾ ਉਸ ਤੋਂ ਬਾਅਦ ਅਸੀਂ ਭੁਖਰ ਹਟਾਲ ਤੇ ਬੈਠੇ ਫਿਰ ਕੰਟੀਨਿਊਸਲੀ ਤਕਰੀਬਨ 1 ਸਾਲ ਹੋ ਚੱਲਾ ਅਸੀਂ ਉਸ ਚੀਜ਼ ਨੂੰ ਟਾਰਗੇਟ ਕਰ ਰਹੇ ਸੀਗੇ ਕਿ ਕਿਸੇ ਤਰੀਕੇ ਦੇ ਨਾਲ ਜਿਹੜਾ ਵਾ ਪੰਜਾਬ ਸਰਕਾਰ ਦੇ ਕੋਲੋਂ ਅਸੀਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਲੈ ਕੇ ਦੇ ਸਕੀਏ ਤੇ ਅਸੀਂ ਥੈਂਕਸ ਕਰਨ ਆਏ ਆ ਡੀਸੀ ਮੈਮ ਦਾ ਕਿਉਂਕਿ ਉਹਨਾਂ ਦਾ ਬਹੁਤ ਵੱਡਾ ਰੋਲ ਹੈ ਤੇ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਕਹਾਂਗਾ ਕਿ ਖੁਸ਼ ਨਸੀਬ ਨੇ ਕਿ ਉਹਨਾਂ ਨੂੰ ਇਹੋ ਜਿਹੇ ਡੀਸੀ ਜਿਹੜੇ ਮਿਲੇ ਨੇ ਜਿਹੜੇ ਲੋਕਾਂ ਦੇ ਵਾਕਿਆ ਜਿਹੜੇ ਸੁਣਵਾਈ ਕਰਦੇ ਆ ਪੇਪਰ ਲੱਗੇ ਮੇਰੇ ਸਾਲਾ ਪੰਜਾਬ 'ਚ ਐਸਾ ਪਹਿਲਾ ਕੇਸ ਹੋਏਗਾ ਜਿਹੜਾ ਇਹੋ ਜਿਹੇ ਐਕਸੀਡੈਂਟ ਦਾ ਮਜ਼ਾਕ ਹਾਂ ਬਿਲਕੁਲ ਜਿਹੜਾ ਪੰਜਾਬ ਦਾ ਪਹਿਲਾ ਕੇਸ ਹੈ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਪੀ ਅਗਰ ਕਿਸੇ ਦੀ ਫੈਮਿਲੀ ਦੇ ਵਿੱਚ ਵੀ ਇਹੋ ਜਿਹਾ ਹਾਦਸਾ ਕਿਸੇ ਵੀ ਆਪਣਾ ਜ਼ਿਲ੍ਹੇ ਦੇ ਵਿੱਚ ਹੋਇਆ ਹੋਵੇ ਇਵਨ ਕਿ ਡੈਥ ਜੇ ਕੋਈ ਬਚ ਗਿਆ ਹੋਵੇ ਕੁਝ ਕਿਸਮ ਤੇ ਦੇ ਨਾਲ ਤੇ ਜੇ ਕੋਈ ਇੰਜਰੀ ਹੋਈ ਹੈ ਕੋਈ ਗੰਭੀਰ ਜ਼ਖਮੀ ਹੋਇਆ ਉਹਦਾ ਵੀ ਮੁਆਵਜ਼ਾ ਤਕਰੀਬਨ ਮੇਰੇ ਖਿਆਲ 2 ਲੱਖ ਦੇ ਕਰੀਬ ਜਿਹੜਾ ਵਾ ਉਹ ਪੰਜਾਬ ਸਰਕਾਰ ਦਿੰਦੀ ਹੈ ਉਹ ਸਾਨੂੰ ਸੰਪਰਕ ਕਰ ਸਕਦਾ ਅਸੀਂ ਉਹਨਾਂ ਨੂੰ ਰਸਤਾ ਵੀ ਦੱਸ ਸਕਦੇ ਹਾਂ ਅਸੀਂ ਸੰਘਰਸ਼ ਵੀ ਜਿਹੜਾ ਮਿੱਥ ਸਕਦੇ ਉਹਨਾਂ ਦੀ ਹੈਲਪ ਕਰ ਸਕਦੇ ਠੀਕ ਦੰਨ ਦੱਸ ਕੇ ਡਿਫਿਕਲਟੀ ਕੁਝ ਹੋ ਕੀ ਕਰਨ ਸਰ ਮੇਰਾ ਨਾਮ ਮਾਰਿਸ਼ ਹੈ 1 ਸਾਲ ਪਹਿਲੇ ਮੇਰੇ ਹਸਬੰਦ ਦੀ ਡੈਥ ਹੋਈ ਸੀਗੀ ਗਾਂ ਦੇ ਅੱਗੇ ਆਂਦੇ ਨਾਲ ਅਸੀਂ ਉਦੋਂ ਦੀ ਇੱਕ ਫਾਈਲ ਲਗਾਈ ਸੀਗੀ ਮੁਆਵਜ਼ੇ ਲਈ ਤੇ ਅੱਜ ਉਹ ਮੁਆਵਜ਼ੇ ਦੀ ਅਮਾਉਂਟ ਸਾਡੇ ਮੇਰੇ ਖਾਤੇ ਚ ਆ ਗਈ ਹੈ ਤੇ ਅਸੀਂ ਦੀਸੀ ਮੈਮ ਦਾ ਥੈਂਕਸ ਕਰਨਾ ਹੈ ਅਤੇ ਮੈਂ ਕਿੰਨਾ ਕੈਫਰਟ ਲਗਾ ਪਿਆ ਜਾਂ ਕਿਤੋਂ ਸੰਯੋਗ ਨੂੰ ਤੁਸੀਂ ਸਮਝ ਸਕਦੇ ਹੋ ਵੀ ਇਹ ਪਰੇ ਪੈਸੇ ਆਏ ਸਰ ਐਫਰਟਸ ਤੇ ਅਸੀਂ ਬਹੁਤ ਲਗਾਏ ਨੇ 1 ਸਾਲ ਦਾ ਅਸੀਂ ਬਹੁਤ ਸੰਘਰਸ਼ ਕੀਤਾ ਵਾ ਕਿਉਂਕਿ ਮੇਰੇ ਹਸਬੰਦੇ ਦਾ 2022 2024 ਚ ਹੋਈ ਸੀ ਜੁਲਾਈ ਦੇ ਵਿੱਚ ਤੇ ਅੱਜ ਸਾਡੀ ਫਾਈਲ ਪਾਸ ਹੋ ਕੇ ਸਾਡੇ ਅਕਾਊਂਟ ਚ ਪੈਸੇ ਆਏ ਨੇ ਇਸ ਸਾਰੇ ਟਾਈਮ ਤੇ ਸੰਘਰਸ਼ ਚ ਸਾਡਾ ਡਾਕਟਰ ਰੋਹਨ ਜੀ ਨੇ ਸਾਡਾ ਬਹੁਤ ਸਾਥ ਦਿੱਤਾ ਵੈ ਤੇ ਡੀਸੀ मैम ਨੇ ਵੀ ਸਾਡਾ ਬਹੁਤ ਸਾਥ ਦਿੱਤਾ ਵੈ ਅੱਜ ਉਹਨਾਂ ਦਾ ਥੈਂਕਸ ਕਰ ਰਹੇ ਹਾਂ ਬਿਲਕੁਲ ਸਰ ਅੱਜ ਉਹਨਾਂ ਦਾ ਥੈਂਕਸ ਕਰਨ ਆਏ ਹਾਂ ਕਿਉਂਕਿ ਉਹਨਾਂ ਨੇ ਸਾਡੀ ਕੁਝ ਸਸਨਵਾਈ ਕੀਤੀ ਠੀਕ ਮੇਰਾ ਨਾਮ ਸੰਜੀਤ ਸੰਧਾਨ ਹੈ ਕਿਪਨ ਇੱਕ ਸਾਲ ਤੋਂ ਅਸੀਂ ਸੰਘਰਸ਼ ਕਰ ਰਹੇ ਸੀ ਇਹਨਾਂ ਦਾ ਨਾਮ ਉਹਨਾਂ ਦੇ ਹਸਬੰਦ ਦੀ ਡੈਥ ਹੋ ਗਈ ਸੀ ਔਰ ਅੱਜ ਇਹਨਾਂ ਦੇ ਕਾਲਜ ਵਿੱਚ 5 ਲੱਖ ਰੁਪਏ ਜਿਹੜਾ ਉਹ ਆ ਗਿਆ ਤੇ ਅਸੀਂ ਉਸ ਦੇ ਤਬਿਆਦ ਤੁਸੀਂ ਅੱਜ ਅਹੀ ਡੀਸੀ ਮੇਮ ਨੂੰ ਆਹੀ ਜੀ ਥੈਂਕਸ ਕਰਨਾ। ਅਸੀਂ ਕਿਦਾਂ ਦੇਖਦੇ ਹਾਂ ਕਿ ਪੰਜਾਬ 'ਚ ਐਸਾ ਬੇਲੀਵਰੀ ਹੋਇਆ ਕਿ ਕਿਸੇ ਜਿਹਨਾਂ ਦੀ ਹੱਤਿਆ ਦੇ ਕਾਰਨ ਮਰਤਾ ਉਹ ਹਾਂ ਜੀ। ਇਹ ਸਿਰਫ ਸਾਰਾ ਸ਼ੇਅਰ ਜਿਹੜਾ ਹੈ ਡਾਕਟਰ ਰੌਣ ਮਹਿਰਾ ਜੀ ਨੂੰ ਜਾਂਦਾ ਹੈ। ਇਹਨਾਂ ਨੇ ਬਹੁਤ ਯੋਰ ਲਾਇਆ। ਅਸੀਂ ਇਹਨਾਂ ਦੇ ਨਾਲ ਖੜੇ ਸੀ। ਡਾਕਟਰ ਰੌਣ ਮਹਿਰਾ ਜੀ ਪੰਜਾਬ ਵਾਸੋਂ ਕੀ ਕਹਿੰਦਾ ਕਹਿੰਦੇ ਕਿ ਅਗਰ ਕਿਸੇ ਸਰਹੀ ਕੋਈ ਆਂਦਾ ਹੈ, ਗਰੀਬ ਪਰਿਵਾਰ ਆਂਦਾ ਹੈ ਉਹ ਐਫਰਟ ਕਰਨੀ ਪਾਉਂਦਾ। ਸਾਡੇ ਨਾਲ ਸੰਪਰਨ ਕਰਨ ਲਈ ਡਾਕਟਰ ਰੌਣ ਮਹਿਰਾ ਜੀ ਦਾ ਨੰਬਰ ਹਰ ਜਗ੍ਹਾ ਦੇ ਉੱਤੇ ਹੈਗਾ। ਤਨ ਆਪ ਲੈਵਲ ਤੋਂ ਤੇ ਹੈ ਸੰਯੋਗ ਕੀਤਾ ਜਾਏਗਾ ਪੂਰਾ ਸੰਯੋਗ ਕੀਤਾ ਜਾਏਗਾ